ਹਾਂਜੀ, ਸਤਿ ਸ਼੍ਰੀ ਅਕਾਲ ਜੀ। ਐਡਵੋਕੇਟ ਗੁਰਪਿਆਰ ਸਿੰਘ, ਪੰਜਾਬ and Haryana high court. ਬਹੁਤ ਵਧੀਆ ਇੱਕ ਟੌਪਿਕ ਹੈ 41A ਦਾ ਜਿਹੜਾ ਨੋਟਿਸ। Supreme Court Arnesh Kumar versus State of Bihar ਦੀ ਇੱਕ ਜੱਜਮੈਂਟ ਸੀ 2014 ਦੀ। ਕਿਸੇ ਵੀ ਬੰਦੇ ਦੇ ਉੱਪਰ ਜੇ ਕੋਈ ਜਿਹੜਾ FIR ਦਰਜ ਹੁੰਦੀ ਹੈ, ਜਿਹਦੀ ਸਜ਼ਾ ਜਿਹੜੀ ਸੈਕਸ਼ਨ ਦੀ ਜਿਹੜੀ ਅਫੈਂਸ ਦੀ ਜਿਹੜੀ ਸਜ਼ਾ ਹੈ ਉਹ 7 ਸਾਲ ਜਾਂ 7 ਸਾਲ ਤੋਂ ਥੱਲੇ ਹੈ, ਤਾਂ ਪੁਲਿਸ ਉਹਦੇ ਵਿੱਚ ਜਿਹੜੀ 41A ਦਾ ਨੋਟਿਸ ਜਿਹੜੀ ਹੈਗੀ ਹੈ ਉਹ ਅਕਿਊਜ਼ਡ ਨੂੰ ਦਊਗੀ 2 ਹਫ਼ਤਿਆਂ ਦੇ ਅੰਦਰ ਅੰਦਰ। ਜੇ 2 ਹਫ਼ਤਿਆਂ ਦੇ ਅੰਦਰ ਅੰਦਰ ਉਹ ਨਹੀਂ ਦਿੰਦੀ ਜਾਂ ਟਾਈਮ ਲੰਘ ਜਾਂਦਾ, ਪੁਲਿਸ ਲਵੇ ਟਾਈਮ ਨਹੀਂ, ਤਾਂ ਉਹ SSP ਤੋਂ ਜਿਹੜੀ ਹੈਗੀ ਐਕਸਟੈਂਸ਼ਨ ਮਿਲਦੀ ਹੁੰਦੀ ਹੈ, ਉਹ ਫਿਰ ਮੈਜਿਸਟ੍ਰੇਟ ਨੂੰ ਵੀ ਪੇਸ਼ ਕਰਨੀ ਹੁੰਦੀ ਹੈ ਤੇ ਉਹਨੂੰ ਥਾਣੇ ਦੇ ਵਿੱਚ ਬੁਲਾਉਣ ਲਈ ਤਫਤੀਸ਼ ਦੇ ਵਿੱਚ 41A ਦਾ ਜਿਹੜਾ ਹੈਗਾ ਨੋਟਿਸ ਜਾਰੀ ਪੁਲਿਸ ਨੂੰ ਕਰਨਾ ਹੀ ਪੈਂਦਾ ਹੈ। ਜੇ ਉਹ ਜਿਵੇਂ ਹੁਣ 498A ਦੇ ਦਾਜ ਦਹੇਜ ਦੇ ਕਰੂਐਲਟੀ ਦੇ ਮਿਸਯੂਜ਼ ਬਹੁਤ ਹੋ ਰਿਹਾ ਇਸ ਸੈਕਸ਼ਨ ਦਾ ਘਰ ਵਾਲੀਆਂ ਦੇ ਘਰ ਵਾਲੇ ਦੇ ਖਿਲਾਫ, ਤਾਂ ਜਿਹੜੇ ਹੋਰ ਵੀ ਅਫੈਂਸ ਨੇ 7 ਸਾਲ ਤੋਂ ਜਿਹੜੇ ਥੱਲੇ ਸਜ਼ਾ ਜਾਂ 7 ਸਾਲ ਤੱਕ, ਉਹਦੇ ਵਿੱਚ 41A ਦਾ ਨੋਟਿਸ ਦੇਣਾ ਅਤੀ ਜ਼ਰੂਰੀ ਹੈ। ਤੇ ਇਹਦੇ ਵਿੱਚ ਪੁਲਿਸ ਦੋ ਤਰੀਕਿਆਂ ਦੇ ਨਾਲ ਜਿਹੜਾ ਹੈਗਾ ਇਹਦਾ ਮਿਸਯੂਜ਼ ਕਰਦੀ ਹੈ। ਉਹ ਫਸਟ ਸਟੈਪ ਜਿਹੜਾ ਇੱਕ ਇਹ ਹੈ ਵੀ ਜਦੋਂ 41A ਦਾ ਨੋਟਿਸ ਤੁਹਾਡੇ ਲਵੇ ਆ ਗਿਆ, ਤੁਸੀਂ ਥਾਣੇ ਦੇ ਵਿੱਚ ਜਾਂਦੇ ਹੋ, ਮੰਨ ਲਓ ਤੁਹਾਨੂੰ ਟਾਈਮ ਦੇ ਦਿੰਦੇ ਨੇ ਵੀ ਭਾਈ 4 ਦਿਨਾਂ ਦੇ ਅੰਦਰ, 3 ਦਿਨਾਂ ਦੇ ਅੰਦਰ ਆਪਦੇ ਸਬੂਤ ਲੈ ਕੇ ਥਾਣੇ ਦੇ ਵਿੱਚ ਪੇਸ਼ ਹੋਵੋ। ਜਦੋਂ ਬੰਦਾ ਉੱਥੇ ਸਬੂਤ ਲੈ ਕੇ ਜਾਂਦਾ ਤਾਂ ਉਹ ਕਹਿੰਦੇ ਨੇ ਅਸੀਂ ਤੇਰੀ ਅਰੈਸਟ ਪਾਵਾਂਗੇ, ਉੱਥੋਂ ਉਹਨੂੰ ਭੇਜ ਦਿੰਦੇ ਨੇ। ਉਸ ਤੋਂ ਬਾਅਦ ਜਾ ਕੇ ਜਦੋਂ ਉਹ ਬੰਦਾ ਐਂਟੀਸਪੇਟਰੀ ਬੇਲ ਲਾਉਂਦਾ, ਅਗੇਤਰ ਜ਼ਮਾਨਤ ਲਾਉਂਦਾ, ਤਾਂ ਬੇਲ ਉਹਦੀ ਰਿਜੈਕਟ ਹੋ ਜਾਂਦੀ ਹੈ ਤੇ ਉੱਥੇ ਜਿਹੜਾ ਇਨਵੈਸਟੀਗੇਸ਼ਨ ਆਫੀਸਰ ਹੈ ਉਹ ਉੱਥੇ ਕਹਿ ਦਿੰਦਾ ਵੀ ਇਹ ਬੰਦਾ ਤਾਂ ਥਾਣੇ ਦੇ ਵਿੱਚ 41A ਦਾ ਨੋਟਿਸ ਅਸੀਂ ਇਹਨੂੰ ਦਿੱਤਾ ਸੀ, ਇਹ ਇਨਵੈਸਟੀਗੇਸ਼ਨ ਜੁਆਇਨ ਕਰਨ ਨਹੀਂ ਆਇਆ। ਸੋ ਜਦੋਂ ਤੁਸੀਂ ਇਨਵੈਸਟੀਗੇਸ਼ਨ ਜੁਆਇਨ ਕਰਨ ਦੇ ਲਈ ਉਸ ਨੋਟਿਸ ਦੇ ਬਿਹਾਫ ਦੇ ਉੱਪਰ ਥਾਣੇ ਤੇ ਜਾਂਦੇ ਤਾਂ ਸਬੂਤ ਆਪਦੇ ਲਵੇ ਜ਼ਰੂਰ ਰੱਖਿਆ ਕਰੋ। ਥਾਣੇ ਦੇ ਜਿਹੜੇ CCTV ਕੈਮਰੇ ਉਹਨਾਂ ਦੇ ਮੂਹਰੇ ਖੜਿਆ ਕਰਿਓ, ਉੱਥੇ ਕੋਈ ਵੀਡੀਓ ਰਿਕਾਰਡਿੰਗ ਜਾਂ ਕੋਈ ਆਡੀਓ ਰਿਕਾਰਡਿੰਗ ਬਣਾ ਕੇ ਰੱਖਿਆ ਕਰੋ ਵੀ ਮੈਂ ਜਿਹੜੀ ਹੈਗੀ ਹੈ ਆਪਦੀ ਰਿਸਪੌਂਸਿਬਿਲਟੀ ਨਿਭਾਉਣ ਦੇ ਲਈ ਥਾਣੇ ਦੇ ਵਿੱਚ ਗਿਆ, ਬਟ ਇਨਵੈਸਟੀਗੇਸ਼ਨ ਆਫੀਸਰ ਜਾਂ ਕੋਈ ਹੋਰ ਆਫੀਸਰ ਨੇ ਮੈਨੂੰ ਇਨਵੈਸਟੀਗੇਸ਼ਨ ਜੁਆਇਨ ਨਾ ਕਰਾਈ। ਤਾਂ ਕਿ ਉੱਥੇ ਦੋ ਤਰ੍ਹਾਂ ਦੇ ਕਾਰਨ ਖੁੱਲ੍ਹਦੇ ਨੇ। ਜੇ ਕੋਈ ਵੀ ਪੁਲਿਸ ਮੁਲਾਜ਼ਮ ਇਸ ਤਰ੍ਹਾਂ ਦਾ ਨੋਟਿਸ ਕੰਪਾਈਲ ਕਰਨ ਦੀ ਐਕਨੋਲਜਮੈਂਟ ਤੇ ਸਾਈਨ ਨਹੀਂ ਕਰਾਉਂਦਾ ਹੈਗਾ, ਤਾਂ ਉਹਦੇ ਉੱਪਰ contempt of court, Arnesh Kumar versus State of Bihar the judgement ਦੇ, ਸੁਪਰੀਮ ਕੋਰਟ ਦੇ ਜਜਮੈਂਟ ਦੇ ਹਿਸਾਬ ਨਾਲ ਕੰਟੈਂਪਟ ਆਫ ਕੋਰਟ ਵੀ ਬਣਦੀ ਹੈ। ਉਹਦੇ ਉੱਤੇ ਜਿਹੜੀ ਡਿਪਾਰਟਮੈਂਟ ਇਨਕੁਆਇਰੀ ਉਹ ਅਲੱਗ ਹੋਊਗੀ ਤੇ ਕੰਟੈਂਪਟ ਆਫ ਕੋਰਟ ਉਹਦੇ ਜੁਰਿਸਡਿਕਸ਼ਨ ਜੋ ਹਾਈ ਕੋਰਟ ਦੀ ਪੈਂਦੀ ਹੈ ਉਹ ਅਲੱਗ ਹੋਊਗੀ। ਤੇ ਉਸ ਤੋਂ ਬਾਅਦ 166 ਦਾ ਜਿਹੜਾ ਪਰਚਾ, 166A ਦਾ IPC, ਕਿਉਂਕਿ ਉਹ ਜਿਹੜਾ ਪਬਲਿਕ ਸਰਵੈਂਟ ਹੈ ਉਹਦੀ ਇੱਕ ਜ਼ਿੰਮੇਵਾਰੀ ਸੀ ਆਪਦੀ ਡਿਊਟੀ ਨਿਭਾਉਣ ਦੀ, ਉਹਨੇ ਉਹ ਵੀ ਨਹੀਂ ਨਿਭਾਈ, ਉਹਦੇ ਉੱਪਰ ਤੁਸੀਂ ਕ੍ਰਿਮੀਨਲ ਕੰਪਲੇਂਟ ਵੀ, ਦਾਵਾ ਇਸਤਗਾਸਾ ਜਿਹਨੂੰ ਬੋਲਦੇ ਹੋ, ਉਹ ਵੀ ਕਰਵਾ ਸਕਦੇ ਹੋ। ਦੂਜਾ ਤੁਸੀਂ ਜਿਹੜਾ ਹੈਗਾ ਉਹਦੇ ਤੇ FIR ਵੀ ਰਜਿਸਟਰਡ ਕਰਵਾ ਸਕਦੇ ਹੋ। ਇਹ ਦੋ ਜਿਹੜਾ ਹੈਗਾ 41 ਇਹਦਾ ਬਹੁਤ ਵੱਡਾ ਫੰਡਾ ਹੈ। ਲੋਕ ਇਸ ਚੀਜ਼ ਨੂੰ ਸਮਝਦੇ ਨਹੀਂ ਕਿ ਦੂਜੀ ਪੁਲਿਸ ਕੀ ਕਰਦੀ ਹੈ, ਕਈ ਵਾਰ ਉਹਨੂੰ ਥਾਣੇ ਬੁਲਾ ਲੈਂਦੀ ਹੈ ਸੱਦ ਕੇ, 41A ਦਾ ਨੋਟਿਸ ਜਾਰੀ ਨਹੀਂ ਕਰਦੀ ਹੈਗੀ, ਤੇ ਉੱਥੇ ਜਾ ਕੇ ਉਹਨੂੰ ਸਾਈਨ ਕਰਾ ਲੈਂਦੇ ਨੇ ਧੱਕੇ ਨਾਲ ਤੇ ਉਹਨੂੰ ਅਰੈਸਟ ਪਾ ਦਿੰਦੇ ਨੇ। ਤੇ ਇਹ ਤੋਂ ਬਚਣ ਦੇ ਵੀ ਲਈ ਜਿਹੜੀ ਹੈਗੀ ਜਦੋਂ ਫੋਨ ਕਾਲ ਆਉਂਦੀ ਹੈ ਤਾਂ ਉਹਨਾਂ ਨੂੰ ਤੁਸੀਂ ਕਹਿ ਦਿਆ ਕਰੋ ਵੀ ਭਾਈ ਮੇਰੀ ਜਿਹੜੀ ਸਜ਼ਾ 7 ਸਾਲ ਤੋਂ ਘੱਟ ਬਣਦੀ ਹੈ ਜਾਂ 7 ਸਾਲ ਬਣਦੀ ਹੈ, ਮੈਨੂੰ 41A ਦਾ ਜਿਹੜਾ ਨੋਟਿਸ ਜਾਰੀ ਕਰ ਦਿਓ। ਜਾਂ ਤੁਸੀਂ ਆਪਦੀ ਐਂਟੀਸਪੇਟਰੀ ਬੇਲ, ਜੇ ਉਹ ਬਾਰ-ਬਾਰ ਬੁਲਾਈ ਜਾਂਦੇ ਨੇ 41A ਦਾ, ਤਾਂ ਐਂਟੀਸਪੇਟਰੀ ਬੇਲ ਦੇ ਵਿੱਚ ਤੁਸੀਂ ਜ਼ਰੂਰ ਦਰਜ ਕਰਵਾ ਦਿਓ ਵੀ 41A ਦਾ ਨੋਟਿਸ ਮੈਨੂੰ ਇਹਨੇ ਜਾਰੀ ਨਹੀਂ ਕੀਤਾ, ਤਾਂ ਕਿ Arnesh Kumar versus State of Bihar ਦੀ ਜਿਹੜੀ ਜੱਜਮੈਂਟਸ ਉਹਦਾ ਇਹ ਮਿਸਯੂਜ਼ ਕਰ ਰਹੇ ਨੇ, ਉਹਦੇ ਉੱਤੇ ਲਾਗੂ ਨਹੀਂ ਕਰ ਰਹੇ, ਤਾਂ ਕਿ ਤੁਹਾਨੂੰ ਜਿਹੜੀ ਹੈਗੀ ਜ਼ਮਾਨਤ ਉਹ ਡਿਸਟ੍ਰਿਕਟ ਕੋਰਟ ਚੋਂ ਹੀ ਮਿਲ ਜੇ।
I think ਤੁਸੀਂ ਮੇਰਾ ਇਸ ਟੌਪਿਕ ਤੋਂ ਸਮਝੇ ਹੋਵੋਗੇ ਕਿ 41A ਦਾ ਨੋਟਿਸ ਜਿਹੜਾ ਹੈਗਾ ਬਹੁਤ ਜ਼ਰੂਰੀ ਹੈ। ਹੁਣ ਤੱਕ 2014 ਤੋਂ ਲੈ ਕੇ ਹੁਣ ਤੱਕ ਮਾਨਯੋਗ ਸੁਪਰੀਮ ਕੋਰਟ ਇਹਦੇ ਉੱਤੇ ਬਹੁਤ ਵਰਕ ਕਰ ਰਹੀ ਹੈ। DGP ਤੱਕ ਨੂੰ ਹਦਾਇਤਾਂ ਨੇ ਵੀ ਤੁਸੀਂ ਕਿਸੇ ਵੀ ਬੰਦੇ ਨੂੰ ਜਿਹੜੀ ਆਟੋਮੈਟਿਕਲੀ ਅਰੈਸਟ ਨਹੀਂ ਪਾਉਣੀ ਹੈਗੀ। ਜਿਵੇਂ ਪਹਿਲਾਂ ਧੱਕਾ ਹੋ ਜਾਂਦਾ ਸੀ, ਘਰ ਵਾਲੀਆਂ ਕਰਾ ਲੈਂਦੀਆਂ ਸੀ ਘਰ ਵਾਲਿਆਂ ਦੇ ਖਿਲਾਫ ਜਾਂ ਉਹਦੇ ਪਰਿਵਾਰ ਦੇ ਖਿਲਾਫ, ਪੁਲਿਸ ਉਹਨੂੰ ਚੱਕੀ ਫਿਰਦੀ, ਸਭ ਕੁਝ ਬੰਦ ਹੈ। ਬਟ ਜਿੱਥੇ ਪੁਲਿਸ ਚਤਰਾਈਆਂ ਕਰਦੀ ਹੈ ਇਸ ਚੀਜ਼ ਦੇ ਉੱਤੇ, ਮੈਂ ਪਹਿਲਾਂ ਵੀ ਕਾਫੀ ਵੀਡੀਓ ਦੇ ਵਿੱਚ ਵੀ ਕਿਹਾ ਵੀ ਸਾਰੇ ਪੁਲਿਸ ਮੁਲਾਜ਼ਮ ਮਾੜੇ ਨਹੀਂ ਹੁੰਦੇ, ਪਰ ਕੁਝ ਮੁਲਾਜ਼ਮ ਜਿਹੜੇ ਹੈਗੇ ਨੇ ਇਦਾਂ ਦਾ ਕਰਕੇ ਜਿਹੜੇ ਮਾਨਯੋਗ ਸੁਪਰੀਮ ਕੋਰਟ ਦੀਆਂ ਵੀ ਗਾਈਡਲਾਈਨਾਂ ਨੂੰ ਨਹੀਂ ਮੰਨਦੇ, ਕੰਟੈਂਪਟ ਆਫ ਕੋਰਟ ਕਰਦੇ ਨੇ ਉੱਥੇ, ਤਾਂ ਉਹ ਦੂਜੇ ਮੁਲਾਜ਼ਮਾਂ ਨੂੰ ਵੀ ਖਰਾਬ ਕਰਦੇ ਨੇ। ਇਸ ਕਰਕੇ ਜੇ ਤੁਹਾਡੇ ਉੱਤੇ ਐਦਾਂ ਪੁਲਿਸ ਨਜਾਇਜ਼ ਧੱਕਾ ਕਰਦੀ ਹੈ, ਤੁਹਾਨੂੰ 41A ਦਾ ਨੋਟਿਸ ਨਹੀਂ ਦਿੰਦੀ, ਜੇ ਦਿੰਦੀ ਹੈ, ਤੁਸੀਂ ਉੱਥੇ ਇਨਵੈਸਟੀਗੇਸ਼ਨ ਜੁਆਇਨ ਕਰਨ ਦੇ ਲਈ ਜਾਂਦੇ ਹੋ, ਜੇ ਤੁਹਾਡੀ ਇਨਵੈਸਟੀਗੇਸ਼ਨ ਨਹੀਂ ਜੁਆਇਨ ਕਰਦੇ, ਤੁਹਾਡੀ ਬੇਲ ਰਿਜੈਕਟ ਹੁੰਦੀ ਹੈ ਉਸ ਗਰਾਊਂਡਾਂ ਦੇ ਉੱਤੇ, ਤਾਂ ਤੁਸੀਂ ਇਹਨਾਂ ਦੇ ਖਿਲਾਫ ਜਿਹੜੀ ਹੈਗੀ ਹੈ ਮੈਂ ਜਿਹੜੀ ਚੀਜ਼ਾਂ ਦੱਸੀਆਂ ਉਹਦੀ ਕਾਰਵਾਈ ਤੁਸੀਂ ਕਰ ਸਕਦੇ ਹੋ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਰੱਖਿਓ ਤਾਂ ਕਿ ਕਿਸੇ ਨਾਲ ਧੱਕਾ ਨਾ ਹੋ ਸਕੇ। Thank you.